ਕਿਸਾਨ ਆਗੂ Jagjit Singh Dallewal ਦੇ ਵੱਲੋਂ ਦੀ ਆਪਣਾ ਮਰਨ ਵਰਤ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ meeting ਨੂੰ ਲੈ ਕੇ ਸ਼ੰਭੂ ਮੋਰਚੇ ਦੇ ਵਿਚਾਲੇ ਮਤਭੇਦ ਵੀ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਕਿਤੇ ਨਾ ਕਿਤੇ। ਡੱਲੇਵਾਲ ਰਾਜ਼ੀ ਨੇ, ਪਰ ਸਰਵਨ ਸਿੰਘ ਪੰਧੇਰ ਫਿਲਹਾਲ ਜਿਹੜੇ ਨੇ ਉਹ ਇਸ ਪੂਰੇ ਕਾਨਫਰੰਸ ਤੋਂ ਦੂਰੀ ਬਣਾ ਕੇ ਰੱਖੇ ਗਏ 4 ਮਈ ਵਾਲੀ meeting ਨੂੰ ਲੈ ਕੇ, ਕਿਉਂਕਿ ਇਸ ਸਮੇਂ ਦੇ ਉੱਤੇ ਸਸਪੈਂਸ ਬਰਕਰਾਰ ਹੈ ਜੋ ਕਿ ਕੇਂਦਰ ਦੇ ਨਾਲ ਹੋਣ ਜਾ ਰਹੀ ਹੈ। Shivraj chauhan ਹੋਰਾਂ ਦੇ ਵੱਲੋਂ ਦੀ ਕੱਲ੍ਹ ਇਸ ਦਾ ਜ਼ਿਕਰ ਕੀਤਾ ਗਿਆ ਸੀ ਕਿ ਕਿਸਾਨਾਂ ਨਾਲ ਮੀਟਿੰਗਾਂ ਜਾਰੀ ਰਹਿਣਗੀਆਂ ਤੇ 4 ਮਈ ਵਾਲੀ ਜਿਹੜੀ meeting ਹੈ ਉਹ ਵੀ ਤੈਅ ਸਮੇਂ ਦੇ ਉੱਤੇ ਹੋਵੇਗੀ। ਤਾਂ 131 ਦਿਨਾਂ ਬਾਅਦ ਹਾਲਾਂਕਿ ਕਿਸਾਨ ਆਗੂ Jagjit Singh Dallewal ਦੇ ਵੱਲੋਂ ਦੀ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ। ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਮੇਰੇ ਸਾਥੀ ਸੀ, ਲੋਕ ਸੀ ਜੋ ਜੁੜੇ ਹੋਏ ਸੀ ਜਥੇਬੰਦੀ ਦੇ ਨਾਲ ਵੀ, ਉਹ ਲਗਾਤਾਰ ਅਪੀਲ ਕਰ ਰਹੇ ਸੀ ਕਿ ਮਰਨ ਵਰਤ ਜਿਹੜਾ ਹੈ ਉਹਨਾਂ ਦੇ ਵੱਲੋਂ ਖਤਮ ਕੀਤਾ ਜਾਣਾ ਚਾਹੀਦਾ ਹੈ। ਤਾਂ ਉਹਨਾਂ ਦੇ ਵੱਲੋਂ ਹੁਣ ਆਪਣਾ ਮਰਨ ਵਰਤ 131 ਦਿਨ ਬਾਅਦ ਜਿਹੜਾ ਹੈ ਖਤਮ ਕਰ ਦਿੱਤਾ ਗਿਆ। ਪਰ ਉਧਰ 4 ਮਈ ਵਾਲੀ meeting ਨੂੰ ਲੈ ਕੇ ਸਸਪੈਂਸ ਇਸ ਕਰਕੇ ਬਰਕਰਾਰ ਹੈ ਕਿਉਂਕਿ ਕਿਸਾਨ ਆਗੂ Jagjit Singh Dallewal ਦੇ ਵੱਲੋਂ ਦੀ ਜਦੋਂ ਮਰਨ ਵਰਤ ਖਤਮ ਕੀਤਾ ਗਿਆ ਤਾਂ ਉਸ ਸਮੇਂ ਦੇ ਦੌਰਾਨ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ 4 ਮਈ ਵਾਲੀ meeting 'ਚ ਅਸੀਂ ਸ਼ਾਮਲ ਹੋਵਾਂਗੇ, ਕਿਉਂਕਿ ਨਹੀਂ ਤਾਂ ਸਰਕਾਰ ਨੂੰ ਮੌਕਾ ਮਿਲ ਜਾਂਦਾ ਹੈ ਕਿ ਇਹ ਮੀਟਿੰਗਾਂ ਤੋਂ ਭੱਜ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਦਲੀਲਾਂ ਦੇ ਨਾਲ ਹਰਾਵਾਂਗੇ। ਪਰ ਇਹਨਾਂ ਸਭ ਨੂੰ ਲੈ ਕੇ ਹੁਣ ਤੱਕ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਰਾਂ ਦਾ ਕੋਈ ਵੀ ਬਿਆਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਾਲਾਂਕਿ ਮਹਾਪੰਚਾਇਤ ਰੱਖੀ ਗਈ ਸੀ, ਜਿਸ ਸਮੇਂ ਦੇ ਦੌਰਾਨ ਕਿਸਾਨ ਆਗੂ Jagjit Singh Dallewal ਨੇ ਇਹ ਐਲਾਨ ਕੀਤਾ ਸੀ। ਕਿਸਾਨ ਆਗੂ ਮਨਜੀਤ ਸਿੰਘ ਰਾਏ ਜੀ ਇਸ ਵੇਲੇ ਸਾਡੇ ਨਾਲ ਬਣੇ ਹੋਏ ਨੇ। ਰਾਏ ਸਾਹਿਬ, ਕਿਸਾਨ ਆਗੂ Jagjit Singh Dallewal ਹੋਰਾਂ ਦੇ ਵੱਲੋਂ ਦੀ ਮਰਨ ਵਰਤ ਖਤਮ ਕਰ ਦਿੱਤਾ ਗਿਆ। ਪਹਿਲਾਂ ਤਾਂ ਇਸ ਨੂੰ ਲੈ ਕੇ ਤੁਸੀਂ ਕਿਸ ਤਰੀਕੇ ਦੇਖ ਰਹੇ ਹੋ?
ਦੇਖੋ, ਅਸੀਂ ਤਾਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪਹਿਲਾਂ ਵੀ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਸੀ, ਕਿਉਂਕਿ ਸਰਕਾਰ ਮੂਹਰੇ ਜਾਬਰ ਹੈ ਔਰ ਸਰਕਾਰ ਜਲਦੀ ਮੰਗ ਤੇ ਆਉਣ ਨੂੰ ਤਿਆਰ ਨਹੀਂ, ਔਰ ਜਿਹੜੀ ਸਾਡੀ Punjab ਸਰਕਾਰ ਉਹ ਵੀ ਰਲ ਗਈ ਕੇਂਦਰ ਸਰਕਾਰ ਨਾਲ। ਸੋ ਏਡੇ ਵੱਡੀ ਲੜਾਈ ਦੇ ਵਿੱਚ ਆਪਾਂ ਭੁੱਖ ਹੜਤਾਲ ਕਰਕੇ ਆਪਣਾ ਸਰੀਰ ਲਾਉਣਾ ਉਹ ਠੀਕ ਨਹੀਂ। ਵੱਡੀ ਕੁਰਬਾਨੀ ਸੀ ਉਹਨਾਂ ਦੀ, ਬੜਾ ਤਿਆਗ ਸੀ, ਪਰ ਅਸੀਂ ਉਹਨਾਂ ਨੂੰ ਕਿਹਾ ਭਈ ਸਾਨੂੰ ਇਹੋ ਜਿਹੇ ਲੀਡਰਾਂ ਦੀ ਅਜੇ ਲੋੜ ਹੈ ਤੇ ਇਸ ਮੰਗ ਦੇ ਵਿੱਚ ਜੇ ਤਾਂ ਸਾਨੂੰ ਲੱਗਦਾ ਹੋਵੇ ਸਰਕਾਰ ਤੁਰੰਤ ਮੰਨ ਜਾਏਗੀ ਫਿਰ ਤੇ ਬੇਸ਼ੱਕ ਚੱਲਦਾ ਰਹਿੰਦਾ, ਪਰ ਸਰਕਾਰ ਦੇ ਵੱਲੋਂ ਹਜੇ ਕੋਈ ਦੀਂਹਦਾ ਨਹੀਂ ਰੁੱਖ ਢੰਗ।
ਜੀ, ਜੀ।
ਸੋ ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹ ਵੱਡੀ ਲੜਾਈ ਹੈ, ਇਹਦੇ ਵਿੱਚ ਆਪਾਂ ਜਿਹੜਾ ਅੰਨ ਜਿਹੜਾ ਹੈਗਾ ਉਹ ਨਾ ਛੱਡੀਏ, ਲੜਾਈ ਆਪਾਂ ਲੜੀਏ, ਤਕੜੇ ਹੋ ਕੇ ਲੜੀਏ, ਆਪਣਾ ਤੰਦਰੁਸਤ ਸਰੀਰ ਰੱਖ ਕੇ ਲੜੀਏ। ਸੋ ਉਹਨਾਂ ਨੇ ਸਾਡੀ ਜਿਹੜੀ ਗੱਲ ਸੀ ਉਹਨੂੰ ਮੰਨਿਆ, ਸਾਰਿਆਂ ਦੀ, ਜਿੰਨੇ ਆਗੂ ਸੀਗੇ ਸਾਰਿਆਂ ਦੇ ਕਹਿਣ ਤੇ। ਸੋ ਮੈਂ ਸਮਝਦਾ ਚੰਗੀ ਗੱਲ ਹੈ ਜੇ ਉਹਨਾਂ ਨੇ ਅੱਜ ਇਹ ਜਿਹੜੀ ਭੁੱਖ ਹੜਤਾਲ ਖਤਮ ਕੀਤੀ ਹੈ।
ਜੀ ਰਾਏ ਸਾਹਿਬ, ਇੱਕ ਇਹ ਜ਼ਿਕਰ ਹੈ ਕਿ 4 ਮਈ ਤਰੀਕ ਨੂੰ ਜਿਹੜੀ meeting ਹੋਣੀ ਹੈ, 4 ਮਈ ਨੂੰ ਜਿਹੜੀ meeting ਹੋਣੀ ਹੈ, ਉਸ ਦੇ ਵਿੱਚ ਕੀ KMM ਸ਼ਾਮਲ ਹੋਏਗਾ?
ਸੋ ਅੱਗੇ ਤੋਂ ਆਪਾਂ ਇਕੱਠੇ ਹੋ ਕੇ ਲੜੀਏ।
ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਿਹਾ ਕਿ ਉਹ ਸ਼ਾਮਲ ਹੋਣਗੇ, ਭੱਜਦੇ ਨਹੀਂ ਉਹ ਕਹਿੰਦੇ ਮੀਟਿੰਗਾਂ ਤੋਂ, ਤਾਂ ਕੀ KMM ਸ਼ਾਮਲ ਹੋਏਗਾ ਉਸ 'ਚ?
ਬਿਲਕੁਲ, ਅਸੀਂ ਦੇਖੋ ਮੀਟਿੰਗਾਂ ਤੋਂ ਅਸੀਂ ਵੀ ਕਦੇ ਨਹੀਂ ਭੱਜੇ। ਟੇਬਲ ਟਾਕ ਨਾਲ ਗੱਲਾਂ ਹੋਇਆ ਕਰਦੀਆਂ, ਟੇਬਲ ਟਾਕ ਤੋਂ ਕਦੇ ਨਹੀਂ ਭੱਜੇ ਔਰ ਇਕੱਠੇ ਆ ਸਾਰੇ ਇਸ ਗੱਲ ਤੇ। KMM ਔਰ SKM non political ਨੇ ਰਲ ਕੇ ਇਹ ਅੰਦੋਲਨ ਹੁਣ ਤੱਕ ਲੜਿਆ। ਬੇਸ਼ੱਕ ਸਰਕਾਰ ਨੇ ਜ਼ਬਰ ਕੀਤਾ, ਇਸ ਜ਼ਬਰ ਦਾ ਸਾਹਮਣਾ ਦੋਨੇ ਫੋਰਮਾਂ ਨੇ ਡਟ ਕੇ ਕੀਤਾ ਔਰ ਇਸ ਕਰਕੇ ਅਸੀਂ ਇਕੱਠੇ ਹਾਂ ਤੇ ਜੇ ਕੋਈ meeting ਆਊਗੀ, ਉਹਦੇ ਇਕੱਠੇ ਜਾਵਾਂਗੇ ਵੀ ਔਰ ਬਿਲਕੁਲ ਅਸੀਂ ਬੈਠ ਕੇ ਪਹਿਲਾਂ ਰਣਨੀਤੀ ਤੈਅ
ਰਾਏ ਸਾਹਿਬ, ਕੇਂਦਰ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ 4 ਨੂੰ meeting ਉਸੇ ਤਰੀਕੇ ਹੋਏਗੀ, ਮੀਟਿੰਗਾਂ ਜਾਰੀ ਰਹਿਣਗੀਆਂ, ਪਰ 19 ਮਾਰਚ ਨੂੰ ਜੋ ਹੋਇਆ ਸੀ ਉਸ ਤੋਂ ਬਾਅਦ ਭਰੋਸਾ ਹੈ ਸਰਕਾਰਾਂ ਦੇ ਉੱਤੇ ਕਿ ਉਸ ਤੋਂ ਬਾਅਦ ਉਸ ਤਰੀਕੇ ਦੀ ਕਾਰਵਾਈ ਦੁਬਾਰੇ ਨਹੀਂ ਹੋਏਗੀ?
ਦੇਖੋ, ਇਹ ਤਾਂ ਜਿਹੜੀ ਸਰਕਾਰ ਹੈ ਬਿਲਕੁਲ, ਖਾਸ ਕਰ ਸਾਡੀ Punjab ਸਰਕਾਰ ਤੇ ਤਾਂ ਬੇਭਰੋਸਗੀ ਹੋ ਗਈ ਬਿਲਕੁਲ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਵੀ meeting 'ਚ ਬੁਲਾ ਕੇ ਜਿਨ੍ਹਾਂ ਨਾਲ meeting ਕਰਨੀ ਹੈ ਉਹ ਕਰ ਲੈਣਾ, ਜਾਂ ਕਿਸਾਨ ਆਗੂ ਹੋਣ ਜਾਂ ਕੋਈ ਹੋਰ ਹੋਣ। ਹੁਣ ਮੇਰਾ ਖਿਆਲ ਕਿਸਾਨ ਆਗੂ ਹੀ ਨਹੀਂ, ਕੋਈ ਵੀ ਧਿਰ, ਜਿਹੜੇ ਟੀਚਰ ਹੋਣਗੇ, ਕੋਈ ਸਾਡੀਆਂ ਨਰਸ ਭੈਣਾਂ ਹੋਣਗੀਆਂ, ਕੋਈ ਵੀ ਜਦੋਂ ਇਹ meeting ਤੇ Punjab ਸਰਕਾਰ ਦੀ meeting ਨਾਲ ਜਾਇਆ ਕਰਨਗੇ।
ਠੀਕ ਹੈ ਰਾਏ ਸਾਹਿਬ, ਤੁਹਾਨੂੰ
ਖਾਸ ਕਰ ਜਿਹੜੀ ਇਹ ਆਮ ਆਦਮੀ ਪਾਰਟੀ ਦੇ ਭਰੋਸੇ ਪੈਦਾ ਹੋਏਗੀ।
ਲੱਗਦਾ ਹੈ ਕਿ meeting ਦੇ ਵਿੱਚ ਜਾਣਾ ਚਾਹੀਦਾ ਹੈ 19 ਮਾਰਚ ਨੂੰ ਜੋ ਹੋਇਆ?
ਦੇਖੋ, meeting ਜਿਹੜੀ ਆ ਭਾਰਤ ਸਰਕਾਰ ਨਾਲ ਤੇ ਕਰਾਂਗੇ, ਬਾਕੀ Punjab ਸਰਕਾਰ ਨਾਲ ਕੀ ਕਰਨਾ ਹੈ, ਕਿਉਂਕਿ ਤਸ਼ੱਦਦ Punjab ਸਰਕਾਰ ਨੇ ਕੀਤਾ ਇਹ।
ਜੀ,
ਸੋ Punjab ਸਰਕਾਰ ਦੇ ਨਾਲ ਜਿਹੜੀ ਆ ਉਹ ਬੈਠ ਕੇ ਅਸੀਂ ਰਣਨੀਤੀ ਤੈਅ ਕਰਾਂਗੇ ਦੋਏ ਫੋਰਮਾਂ ਕਿ Punjab ਸਰਕਾਰ ਨੂੰ ਵਿੱਚ ਬੈਠਣਾ Punjab ਸਰਕਾਰ ਦੇ ਨਾਲ ਜਾਂ ਨਹੀਂ ਬਹਿਣਾ।
ਯਾਨੀ ਕਿ 4 ਮਈ ਤੋਂ ਪਹਿਲਾਂ ਤੁਹਾਡੀ Punjab ਸਰਕਾਰ ਨਾਲ ਤੁਸੀਂ meeting ਕਰਨਾ ਚਾਹੁੰਦੇ ਹੋ?
ਨਹੀਂ, Punjab ਸਰਕਾਰ ਨਹੀਂ, ਭਾਰਤ ਸਰਕਾਰ ਦੀ ਮੰਗ ਜਿਹੜੀਆਂ ਸਾਡੀਆਂ ਭਾਰਤ ਸਰਕਾਰ ਨਾਲ ਉਹ meeting ਕਰਾਂਗੇ। Punjab ਸਰਕਾਰ ਨਾਲ ਤਾਂ ਹਜੇ ਬੈਠਾਂਗੇ ਆਪਸ ਵਿੱਚ ਅਸੀਂ ਜਿਹੜੇ ਦੋਏ ਫੋਰਮਾਂ ਤੇ ਆਪਸ ਵਿੱਚ ਦੋਏ ਫੋਰਮਾਂ ਬੈਠ ਕੇ ਡਿਸਕਸ ਕਰਾਂਗੇ Punjab ਸਰਕਾਰ ਨਾਲ ਬਹਿਣਾ ਜਾਂ ਨਹੀਂ ਬਹਿਣਾ।
ਜੀ ਠੀਕ ਹੈ, ਤੇ ਯਾਨੀ ਕਿ 4 ਮਈ ਵਾਲੀ meeting ਤੋਂ ਪਹਿਲਾਂ ਤੁਸੀਂ ਆਪਸ ਦੇ ਵਿੱਚ ਫੋਰਮ ਜਿਹੜੇ ਨੇ ਉਹ meeting ਕਰੋਗੇ ਕਿ ਆਖਰਕਾਰ meeting ਦੇ ਵਿੱਚ ਜਾਣਾ ਜਾਂ ਨਹੀਂ ਜਾਣਾ, ਜਾਂ Punjab ਸਰਕਾਰ ਦੇ ਨਾਲ ਉਸ ਸਮੇਂ meeting ਕਰਨੀ ਹੈ ਜਾਂ ਨਹੀਂ?
ਬਿਲਕੁਲ ਜੀ ਬਿਲਕੁਲ, ਅਸੀਂ ਦੋਏ ਫੋਰਮਾਂ ਬੈਠ ਕੇ ਇਹ ਤੇ ਬਿਲਕੁਲ ਰਣਨੀਤੀ ਤੈਅ ਕਰਾਂਗੇ ਕਿ ਜੇ 4 ਮਈ ਵਾਲੀ meeting ਦੇ ਵਿੱਚ Punjab ਸਰਕਾਰ ਬਹਿੰਦੀ ਹੈ ਤੇ ਆਪਾਂ ਫਿਰ ਬਹਿਣਾ ਜਾਂ ਨਹੀਂ ਬਹਿਣਾ, ਉਹ ਹਜੇ ਬੈਠ ਕੇ ਡਿਸਕਸ ਕਰਾਂਗੇ।
ਰਾਏ ਸਾਹਿਬ, Dallewal ਸਾਹਿਬ ਨੇ ਜਦੋਂ ਮਰਨ ਵਰਤ ਖਤਮ ਕੀਤਾ ਤਾਂ ਉਸ ਸਮੇਂ ਦੇ ਉੱਤੇ KMM ਜਿਹੜਾ ਹੈ ਜ਼ਿਆਦਾ ਨਜ਼ਰ ਨਹੀਂ ਆਇਆ, ਉਹ ਦੂਰੀ ਕੋਈ ਕਾਰਨਾਂ ਦੇ ਕਰਕੇ ਸੀਗੀ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਅੱਜ meeting ਉਹਨਾਂ ਦੀ ਜਿਹੜੀ SKM non political ਦੀ ਸੀ, ਸਾਡੀ ਕੱਲ੍ਹ ਹੈ KMM ਦੀ। ਸੋ ਉਸ ਤੋਂ ਬਾਅਦ ਦੋਏ ਫੋਰਮਾਂ ਅੱਗੇ ਵੀ ਏਦਾਂ ਹੁੰਦੀ ਰਹੀ। ਅਸੀਂ ਸ਼ੰਭੂ ਤੇ meeting ਕਰਿਆ ਕਰਦੇ ਸੀ, ਉਹ ਖਨੌਰੀ ਤੇ ਕਰਦੇ ਸੀ, ਫਿਰ ਅਸੀਂ ਇਕੱਠੇ ਕਰਦੇ ਸੀ। ਸੋ ਇਹ ਕੋਈ ਏਦਾਂ ਦਾ ਨਹੀਂ ਹੈਗਾ, ਕੋਈ ਵਖਰੇਵਾਂ ਨਹੀਂ ਹੈਗਾ। ਸੋ ਇਹ ਜਿਸ ਦਿਨ ਜਿਹੜਾ ਮਰਨ ਵਰਤ ਜਦੋਂ ਰੱਖਿਆ ਸੀ Dallewal ਸਾਹਿਬ ਨੇ, ਉਦੋਂ ਵੀ ਅਸੀਂ KMM ਨੇ ਕਿਹਾ ਸੀ ਵੀ ਤੁਹਾਡੀ ਆਪਣੀ ਇੱਛਾ, ਸਵੈ ਇੱਛਾ ਮੁਤਾਬਕ ਤੁਸੀਂ ਰੱਖ ਰਹੇ ਹੋ, ਅਸੀਂ ਭੁੱਖ ਹੜਤਾਲ ਦੇ ਹੱਕ 'ਚ ਨਹੀਂ ਹੈਗੇ, ਪਰ ਫਿਰ ਵੀ ਅਸੀਂ ਸਮਰਥਨ ਕਰਦੇ ਹਾਂ ਕਿ ਉਹ ਇਕੱਠੇ ਲੜ ਰਹੇ ਹਾਂ ਤੇ ਤੁਹਾਡੇ ਨਾਲ ਆ ਬਿਲਕੁਲ।
ਜੀ। ਤੇ Dallewal ਸਾਹਿਬ ਨੇ ਕੀ ਪਹਿਲਾਂ ਰਾਏ ਸਾਹਿਬ, ਕੀ ਪਹਿਲਾਂ ਇਹ ਜ਼ਿਕਰ ਕੀਤਾ Dallewal ਸਾਹਿਬ ਨੇ ਕਿ ਉਹ ਮਰਨ ਵਰਤ ਆਪਣਾ ਖਤਮ ਕਰਨ ਜਾ ਰਹੇ ਨੇ?
ਹੁਣ ਵੀ ਅਸੀਂ ਕੋਈ ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹਨਾਂ ਦੇ ਨਾਲ ਆ।
ਜਿਸ ਤਰੀਕੇ ਤੁਸੀਂ ਕਿਹਾ ਕਿ KMM ਵੀ ਬੇਨਤੀਆਂ ਕਰ ਰਿਹਾ ਸੀ, ਕਿ ਉਸ ਤੋਂ ਪਹਿਲਾਂ ਕੋਈ ਚਰਚਾ ਹੋਈ ਮਰਨ ਵਰਤ ਖਤਮ ਕਰਨ ਤੋਂ ਪਹਿਲਾਂ?
ਨਹੀਂ, ਸਾਡੇ ਨਾਲ ਅਜੇ ਕੋਈ ਚਰਚਾ ਨਹੀਂ ਹੋਈ, KMM ਨਾਲ ਇਸ ਸੰਬੰਧ 'ਚ ਕੋਈ ਚਰਚਾ ਨਹੀਂ ਹੋਈ। ਜਿਹੜੀ ਹੈਗੀ ਗੱਲ, ਅਸੀਂ ਹਾਂ ਇਹ ਕਹਿ ਜ਼ਰੂਰ ਰਹੇ ਸੀ ਉਹਨਾਂ ਨੂੰ, Dallewal ਸਾਹਿਬ ਨੂੰ, ਕਿ ਅਸੀਂ ਤਾਂ ਜਿਸ ਦਿਨ ਭਾਰਤ ਸਰਕਾਰ ਨੇ ਪਹਿਲੀ meeting ਦੇ ਦਿੱਤੀ ਸੀ ਦੁਬਾਰਾ ਤੋਂ, ਅਸੀਂ ਉਸ ਦਿਨ ਵੀ ਕਿਹਾ ਸੀ Dallewal ਸਾਹਿਬ ਨੂੰ, ਤੇ ਹੁਣ ਵੀ ਜਿਸ ਦਿਨ ਨਹੀਂ ਸਾਨੂੰ ਅਰੈਸਟ ਕਰਕੇ ਮੋਰਚਾ ਚੁੱਕਿਆ ਉਸ ਦਿਨ ਵੀ ਕਿਹਾ ਸੀ। ਸੋ ਕੋਈ ਗੱਲ ਨਹੀਂ, ਅਸੀਂ ਤਾਂ ਆਖ ਹੀ ਰਹੇ ਸੀ, ਕੋਈ ਗੱਲ ਨਹੀਂ, ਉਹ ਸਾਡੇ ਵਾਲੀ ਗੱਲ ਤੇ ਉਹਨਾਂ ਨੇ ਮੋਹਰ ਲਾਈ ਹੈ, ਕੋਈ ਐਡੀ ਗੱਲ ਨਹੀਂ, ਆਪਾਂ ਇਕੱਠੇ ਆਏ ਤੇ ਏਕੇ ਚੋਂ।
ਠੀਕ ਹੈ। ਪੰਧੇਰ ਸਾਹਿਬ ਕੀ ਕਹਿ ਰਹੇ ਨੇ ਰਾਏ ਸਾਹਿਬ, ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਨੂੰ ਲੈ ਕੇ, meeting ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ?
ਨਹੀਂ, ਕੱਲ ਕਰਾਂਗੇ, ਕਿਉਂਕਿ ਅੱਜ ਹੁਣੇ ਥੋੜੀ ਦੇਰ ਪਹਿਲਾਂ ਮੈਨੂੰ ਪਤਾ ਲੱਗਾ ਪ੍ਰੈਸ ਦੇ ਮਾਧਿਅਮ ਰਾਹੀਂ। ਸੋ ਅਸੀਂ ਹੁਣ ਕੱਲ ਸਾਡੀ meeting ਹੈ, ਪੰਧੇਰ ਸਾਹਿਬ ਵੀ ਆਉਣਗੇ, ਸਾਰੇ ਅਸੀਂ ਇਕੱਠੇ ਹੋਣਾ ਤੇ ਕੱਲ ਅਸੀਂ ਸਾਰੀ ਇਹਦੇ ਬਾਰੇ ਚਰਚਾ ਕਰਾਂਗੇ।
ਕਿੱਥੇ ਹੋ ਰਹੀ ਹੈ ਰਾਏ ਸਾਹਿਬ meeting, ਕਿੱਥੇ ਹੋਣੀ ਹੈ ਕੱਲ ਤੁਹਾਡੀ?
ਕੱਲ ਸਾਡੀ ਲੁਧਿਆਣਾ ਹੋ ਰਹੀ ਜੀ, ਗੁਰਦੁਆਰਾ ਸਿੰਘ ਸਭਾ ਫਿਰੋਜ਼ਪੁਰ ਰੋਡ ਤੇ, ਤੇ ਕੱਲ ਸਾਡੀ meeting ਹੋਈ ਜੀ।
ਠੀਕ ਹੈ, ਰਾਏ ਸਾਹਿਬ, ਬਹੁਤ ਧੰਨਵਾਦ ਤੁਸੀਂ ਜੁੜੇ Living India News ਦੇ ਨਾਲ। ਤਾਂ ਕੱਲ KMM ਦੀ ਜਿਹੜੀ meeting ਹੈ ਉਹ ਆਪਸ ਦੇ ਵਿੱਚ ਹੋਏਗੀ। ਜਗਜੀਤ ਸਿੰਘ Dallewal ਦੇ ਵੱਲੋਂ ਦੀ ਇੱਕ ਤਾਂ ਜੋ ਮਰਨ ਵਰਤ ਖਤਮ ਕੀਤਾ ਗਿਆ ਉਸ ਨੂੰ ਲੈ ਕੇ ਵੀ, ਔਰ ਦੂਸਰੇ ਪਾਸੇ ਜੋ ਕੇਂਦਰ ਸਰਕਾਰ ਦੇ ਨਾਲ meeting ਹੋਣੀ ਹੈ ਉਸ ਨੂੰ ਲੈ ਕੇ ਵੀ, ਔਰ ਉਸ ਤੋਂ ਬਾਅਦ ਕਿਸ ਤਰੀਕੇ ਰਣਨੀਤੀ ਬਣਾਉਣੀ ਹੈ ਉਸ ਨੂੰ ਲੈ ਕੇ ਵੀ ਚਰਚਾ ਅੱਗੇ ਹੋਣੀ ਹੈ। ਤਾਂ ਪੰਧੇਰ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਵੱਲੋਂ ਦੀ ਆਪਣਾ ਮਰਨ ਵਰਤ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ meeting ਨੂੰ ਲੈ ਕੇ ਸ਼ੰਭੂ ਮੋਰਚੇ ਦੇ ਵਿਚਾਲੇ ਮਤਭੇਦ ਵੀ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਕਿਤੇ ਨਾ ਕਿਤੇ। Dallewal ਰਾਜ਼ੀ ਨੇ, ਪਰ ਸਰਵਨ ਸਿੰਘ ਪੰਧੇਰ ਫਿਲਹਾਲ ਜਿਹੜੇ ਨੇ ਉਹ ਇਸ ਪੂਰੇ ਕਾਨਫਰੰਸ ਤੋਂ ਦੂਰੀ ਬਣਾ ਕੇ ਰੱਖੇ ਗਏ 4 ਮਈ ਵਾਲੀ meeting ਨੂੰ ਲੈ ਕੇ, ਕਿਉਂਕਿ ਇਸ ਸਮੇਂ ਦੇ ਉੱਤੇ ਸਸਪੈਂਸ ਬਰਕਰਾਰ ਹੈ ਜੋ ਕਿ ਕੇਂਦਰ ਦੇ ਨਾਲ ਹੋਣ ਜਾ ਰਹੀ ਹੈ। Shivraj chauhan ਹੋਰਾਂ ਦੇ ਵੱਲੋਂ ਦੀ ਕੱਲ੍ਹ ਇਸ ਦਾ ਜ਼ਿਕਰ ਕੀਤਾ ਗਿਆ ਸੀ ਕਿ ਕਿਸਾਨਾਂ ਨਾਲ ਮੀਟਿੰਗਾਂ ਜਾਰੀ ਰਹਿਣਗੀਆਂ ਤੇ 4 ਮਈ ਵਾਲੀ ਜਿਹੜੀ meeting ਹੈ ਉਹ ਵੀ ਤੈਅ ਸਮੇਂ ਦੇ ਉੱਤੇ ਹੋਵੇਗੀ। ਤਾਂ 131 ਦਿਨਾਂ ਬਾਅਦ ਹਾਲਾਂਕਿ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਵੱਲੋਂ ਦੀ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ। ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਮੇਰੇ ਸਾਥੀ ਸੀ, ਲੋਕ ਸੀ ਜੋ ਜੁੜੇ ਹੋਏ ਸੀ ਜਥੇਬੰਦੀ ਦੇ ਨਾਲ ਵੀ, ਉਹ ਲਗਾਤਾਰ ਅਪੀਲ ਕਰ ਰਹੇ ਸੀ ਕਿ ਮਰਨ ਵਰਤ ਜਿਹੜਾ ਹੈ ਉਹਨਾਂ ਦੇ ਵੱਲੋਂ ਖਤਮ ਕੀਤਾ ਜਾਣਾ ਚਾਹੀਦਾ ਹੈ। ਤਾਂ ਉਹਨਾਂ ਦੇ ਵੱਲੋਂ ਹੁਣ ਆਪਣਾ ਮਰਨ ਵਰਤ 131 ਦਿਨ ਬਾਅਦ ਜਿਹੜਾ ਹੈ ਖਤਮ ਕਰ ਦਿੱਤਾ ਗਿਆ। ਪਰ ਉਧਰ 4 ਮਈ ਵਾਲੀ meeting ਨੂੰ ਲੈ ਕੇ ਸਸਪੈਂਸ ਇਸ ਕਰਕੇ ਬਰਕਰਾਰ ਹੈ ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਵੱਲੋਂ ਦੀ ਜਦੋਂ ਮਰਨ ਵਰਤ ਖਤਮ ਕੀਤਾ ਗਿਆ ਤਾਂ ਉਸ ਸਮੇਂ ਦੇ ਦੌਰਾਨ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ 4 ਮਈ ਵਾਲੀ meeting 'ਚ ਅਸੀਂ ਸ਼ਾਮਲ ਹੋਵਾਂਗੇ, ਕਿਉਂਕਿ ਨਹੀਂ ਤਾਂ ਸਰਕਾਰ ਨੂੰ ਮੌਕਾ ਮਿਲ ਜਾਂਦਾ ਹੈ ਕਿ ਇਹ ਮੀਟਿੰਗਾਂ ਤੋਂ ਭੱਜ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਦਲੀਲਾਂ ਦੇ ਨਾਲ ਹਰਾਵਾਂਗੇ। ਪਰ ਇਹਨਾਂ ਸਭ ਨੂੰ ਲੈ ਕੇ ਹੁਣ ਤੱਕ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਰਾਂ ਦਾ ਕੋਈ ਵੀ ਬਿਆਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਾਲਾਂਕਿ ਮਹਾਪੰਚਾਇਤ ਰੱਖੀ ਗਈ ਸੀ, ਜਿਸ ਸਮੇਂ ਦੇ ਦੌਰਾਨ ਕਿਸਾਨ ਆਗੂ ਜਗਜੀਤ ਸਿੰਘ Dallewal ਨੇ ਇਹ ਐਲਾਨ ਕੀਤਾ ਸੀ। ਕਿਸਾਨ ਆਗੂ ਮਨਜੀਤ ਸਿੰਘ ਰਾਏ ਜੀ ਇਸ ਵੇਲੇ ਸਾਡੇ ਨਾਲ ਬਣੇ ਹੋਏ ਨੇ। ਰਾਏ ਸਾਹਿਬ, ਕਿਸਾਨ ਆਗੂ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਦੀ ਮਰਨ ਵਰਤ ਖਤਮ ਕਰ ਦਿੱਤਾ ਗਿਆ। ਪਹਿਲਾਂ ਤਾਂ ਇਸ ਨੂੰ ਲੈ ਕੇ ਤੁਸੀਂ ਕਿਸ ਤਰੀਕੇ ਦੇਖ ਰਹੇ ਹੋ?
ਦੇਖੋ, ਅਸੀਂ ਤਾਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪਹਿਲਾਂ ਵੀ Dallewal ਸਾਹਿਬ ਨੂੰ ਬੇਨਤੀ ਕੀਤੀ ਸੀ, ਕਿਉਂਕਿ ਸਰਕਾਰ ਮੂਹਰੇ ਜਾਬਰ ਹੈ ਔਰ ਸਰਕਾਰ ਜਲਦੀ ਮੰਗ ਤੇ ਆਉਣ ਨੂੰ ਤਿਆਰ ਨਹੀਂ ਔਰ ਜਿਹੜੀ ਸਾਡੀ Punjab ਸਰਕਾਰ ਉਹ ਵੀ ਰਲ ਗਈ ਕੇਂਦਰ ਸਰਕਾਰ ਨਾਲ। ਸੋ ਏਡੇ ਵੱਡੀ ਲੜਾਈ ਦੇ ਵਿੱਚ ਆਪਾਂ ਭੁੱਖ ਹੜਤਾਲ ਕਰਕੇ ਆਪਣਾ ਸਰੀਰ ਲਾਉਣਾ ਉਹ ਠੀਕ ਨਹੀਂ। ਵੱਡੀ ਕੁਰਬਾਨੀ ਸੀ ਉਹਨਾਂ ਦੀ, ਬੜਾ ਤਿਆਗ ਸੀ, ਪਰ ਅਸੀਂ ਉਹਨਾਂ ਨੂੰ ਕਿਹਾ ਬਈ ਸਾਨੂੰ ਇਹੋ ਜਿਹੇ ਲੀਡਰਾਂ ਦੀ ਅਜੇ ਲੋੜ ਹੈ ਤੇ ਇਸ ਮੰਗ ਦੇ ਵਿੱਚ ਜੇ ਤਾਂ ਸਾਨੂੰ ਲੱਗਦਾ ਹੋਵੇ ਸਰਕਾਰ ਤੁਰੰਤ ਮੰਨ ਜਾਏਗੀ ਫਿਰ ਤੇ ਬੇਸ਼ੱਕ ਚੱਲਦਾ ਰਹਿੰਦਾ, ਪਰ ਸਰਕਾਰ ਦੇ ਵੱਲੋਂ ਹਜੇ ਕੋਈ ਦੀਂਹਦਾ ਨਹੀਂ ਰੁੱਖ ਢੰਗ।
ਜੀ ਜੀ
ਸੋ ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹ ਵੱਡੀ ਲੜਾਈ ਹੈ, ਇਹਦੇ ਵਿੱਚ ਆਪਾਂ ਜਿਹੜਾ ਅੰਨ ਜਿਹੜਾ ਹੈਗਾ ਉਹ ਨਾ ਛੱਡੀਏ, ਲੜਾਈ ਆਪਾਂ ਲੜੀਏ, ਤਕੜੇ ਹੋ ਕੇ ਲੜੀਏ, ਆਪਣਾ ਤੰਦਰੁਸਤ ਸਰੀਰ ਰੱਖ ਕੇ ਲੜੀਏ। ਸੋ ਉਹਨਾਂ ਨੇ ਸਾਡੀ ਜਿਹੜੀ ਗੱਲ ਸੀ ਉਹਨੂੰ ਮੰਨਿਆ, ਸਾਰਿਆਂ ਦੀ, ਜਿੰਨੇ ਆਗੂ ਸੀਗੇ ਸਾਰਿਆਂ ਦੇ ਕਹਿਣ ਤੇ। ਸੋ ਮੈਂ ਸਮਝਦਾ ਚੰਗੀ ਗੱਲ ਹੈ ਜੇ ਉਹਨਾਂ ਨੇ ਅੱਜ ਇਹ ਜਿਹੜੀ ਭੁੱਖ ਹੜਤਾਲ ਖਤਮ ਕੀਤੀ ਹੈ।
ਜੀ ਰਾਏ ਸਾਹਿਬ, ਇੱਕ ਇਹ ਜ਼ਿਕਰ ਹੈ ਕਿ 4 ਮਈ ਤਰੀਕ ਨੂੰ ਜਿਹੜੀ meeting ਹੋਣੀ ਹੈ, 4 ਮਈ ਨੂੰ ਜਿਹੜੀ meeting ਹੋਣੀ ਹੈ, ਉਸ ਦੇ ਵਿੱਚ ਕੀ KMM ਸ਼ਾਮਲ ਹੋਏਗਾ?
ਸੋ ਅੱਗੇ ਤੋਂ ਆਪਾਂ ਇਕੱਠੇ ਹੋ ਕੇ ਲੜੀਏ।
ਕਿਉਂਕਿ ਜਗਜੀਤ ਸਿੰਘ Dallewal ਹੋਰਾਂ ਨੇ ਕਿਹਾ ਕਿ ਉਹ ਸ਼ਾਮਲ ਹੋਣਗੇ, ਭੱਜਦੇ ਨਹੀਂ ਉਹ ਕਹਿੰਦੇ ਮੀਟਿੰਗਾਂ ਤੋਂ, ਤਾਂ ਕੀ KMM ਸ਼ਾਮਲ ਹੋਏਗਾ ਉਸ 'ਚ?
ਬਿਲਕੁਲ, ਅਸੀਂ ਦੇਖੋ ਮੀਟਿੰਗਾਂ ਤੋਂ ਅਸੀਂ ਵੀ ਕਦੇ ਨਹੀਂ ਭੱਜੇ, ਟੇਬਲ ਟਾਕ ਨਾਲ ਗੱਲਾਂ ਹੋਇਆ ਕਰਦੀਆਂ, ਟੇਬਲ ਟਾਕ ਤੋਂ ਕਦੇ ਨਹੀਂ ਭੱਜੇ ਔਰ ਇਕੱਠੇ ਆ ਸਾਰੇ ਇਸ ਗੱਲ ਤੇ। KMM ਔਰ SKM non political ਨੇ ਰਲ ਕੇ ਇਹ ਅੰਦੋਲਨ ਹੁਣ ਤੱਕ ਲੜਿਆ। ਬੇਸ਼ੱਕ ਸਰਕਾਰ ਨੇ ਜ਼ਬਰ ਕੀਤਾ, ਇਸ ਜ਼ਬਰ ਦਾ ਸਾਹਮਣਾ ਦੋਨੇ ਫੋਰਮਾਂ ਨੇ ਡਟ ਕੇ ਕੀਤਾ ਔਰ ਇਸ ਕਰਕੇ ਅਸੀਂ ਇਕੱਠੇ ਹਾਂ ਤੇ ਜੇ ਕੋਈ meeting ਆਊਗੀ ਉਹਦੇ ਇਕੱਠੇ ਜਾਵਾਂਗੇ ਵੀ ਔਰ ਬਿਲਕੁਲ ਅਸੀਂ ਬੈਠ ਕੇ ਪਹਿਲਾਂ ਰਣਨੀਤੀ ਤੈਅ ਕਰਾਂਗੇ।
ਜੀ ਰਾਏ ਸਾਹਿਬ, ਕੇਂਦਰ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ 4 ਨੂੰ meeting ਉਸੇ ਤਰੀਕੇ ਹੋਏਗੀ, ਮੀਟਿੰਗਾਂ ਜਾਰੀ ਰਹਿਣਗੀਆਂ, ਪਰ 19 ਮਾਰਚ ਨੂੰ ਜੋ ਹੋਇਆ ਸੀ ਉਸ ਤੋਂ ਬਾਅਦ ਭਰੋਸਾ ਹੈ ਸਰਕਾਰਾਂ ਦੇ ਉੱਤੇ ਕਿ ਉਸ ਤੋਂ ਬਾਅਦ ਉਸ ਤਰੀਕੇ ਦੀ ਕਾਰਵਾਈ ਦੁਬਾਰੇ ਨਹੀਂ ਹੋਏਗੀ?
ਦੇਖੋ, ਇਹ ਤਾਂ ਜਿਹੜੀ ਸਰਕਾਰ ਹੈ ਬਿਲਕੁਲ, ਖਾਸ ਕਰ ਸਾਡੀ Punjab ਸਰਕਾਰ ਤੇ ਤਾਂ ਬੇਭਰੋਸਗੀ ਹੋ ਗਈ ਬਿਲਕੁਲ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਵੀ meeting 'ਚ ਬੁਲਾ ਕੇ ਜਿਨ੍ਹਾਂ ਨਾਲ meeting ਕਰਨੀ ਹੈ ਉਹ ਕਰ ਲੈਣਾ, ਜਾਂ ਕਿਸਾਨ ਆਗੂ ਹੋਣ ਜਾਂ ਕੋਈ ਹੋਰ ਹੋਣ। ਹੁਣ ਮੇਰਾ ਖਿਆਲ ਕਿਸਾਨ ਆਗੂ ਹੀ ਨਹੀਂ, ਕੋਈ ਵੀ ਧਿਰ, ਜਿਹੜੇ ਟੀਚਰ ਹੋਣਗੇ, ਕੋਈ ਸਾਡੀਆਂ ਨਰਸ ਭੈਣਾਂ ਹੋਣਗੀਆਂ, ਕੋਈ ਵੀ ਜਦੋਂ ਇਹ meeting ਤੇ Punjab ਸਰਕਾਰ ਦੀ meeting ਨਾਲ ਜਾਇਆ ਕਰਨਗੇ, ਖਾਸ ਕਰ ਜਿਹੜੀ ਇਹ ਆਮ ਆਦਮੀ ਪਾਰਟੀ ਦੇ ਭਰੋਸੇ ਪੈਦਾ ਹੋਏ।
ਬਿਲਕੁਲ ਠੀਕ ਹੈ। ਰਾਏ ਸਾਹਿਬ, ਤੁਹਾਨੂੰ ਲੱਗਦਾ ਹੈ ਕਿ meeting ਦੇ ਵਿੱਚ ਜਾਣਾ ਚਾਹੀਦਾ ਹੈ 19 ਮਾਰਚ ਨੂੰ ਜੋ ਹੋਇਆ?
ਦੇਖੋ, meeting ਜਿਹੜੀ ਆ ਭਾਰਤ ਸਰਕਾਰ ਨਾਲ ਤੇ ਕਰਾਂਗੇ, ਬਾਕੀ Punjab ਸਰਕਾਰ ਨਾਲ ਕੀ ਕਰਨਾ ਹੈ, ਕਿਉਂਕਿ ਤਸ਼ੱਦਦ Punjab ਸਰਕਾਰ ਨੇ ਕੀਤਾ ਇਹ।
ਜੀ,
ਸੋ Punjab ਸਰਕਾਰ ਦੇ ਨਾਲ ਜਿਹੜੀ ਆ ਉਹ ਬੈਠ ਕੇ ਅਸੀਂ ਰਣਨੀਤੀ ਤੈਅ ਕਰਾਂਗੇ ਦੋਏ ਫੋਰਮਾਂ ਕਿ Punjab ਸਰਕਾਰ ਨੂੰ ਵਿੱਚ ਬੈਠਣਾ Punjab ਸਰਕਾਰ ਦੇ ਨਾਲ ਜਾਂ ਨਹੀਂ ਬਹਿਣਾ।
ਯਾਨੀ ਕਿ 4 ਮਈ ਤੋਂ ਪਹਿਲਾਂ ਤੁਹਾਡੀ Punjab ਸਰਕਾਰ ਨਾਲ ਤੁਸੀਂ meeting ਕਰਨਾ ਚਾਹੁੰਦੇ ਹੋ?
ਨਹੀਂ, Punjab ਸਰਕਾਰ ਨਹੀਂ, ਭਾਰਤ ਸਰਕਾਰ ਦੀ ਮੰਗ ਜਿਹੜੀਆਂ ਸਾਡੀਆਂ ਭਾਰਤ ਸਰਕਾਰ ਨਾਲ ਉਹ meeting ਕਰਾਂਗੇ। Punjab ਸਰਕਾਰ ਨਾਲ ਤਾਂ ਹਜੇ ਬੈਠਾਂਗੇ ਆਪਸ ਵਿੱਚ ਅਸੀਂ ਜਿਹੜੇ ਦੋਏ ਫੋਰਮਾਂ ਤੇ ਆਪਸ ਵਿੱਚ ਦੋਏ ਫੋਰਮਾਂ ਬੈਠ ਕੇ ਡਿਸਕਸ ਕਰਾਂਗੇ Punjab ਸਰਕਾਰ ਨਾਲ ਬਹਿਣਾ ਜਾਂ ਨਹੀਂ ਬਹਿਣਾ।
ਜੀ ਠੀਕ ਹੈ, ਤੇ ਯਾਨੀ ਕਿ 4 ਮਈ ਵਾਲੀ meeting ਤੋਂ ਪਹਿਲਾਂ ਤੁਸੀਂ ਆਪਸ ਦੇ ਵਿੱਚ ਫੋਰਮ ਜਿਹੜੇ ਨੇ ਉਹ meeting ਕਰੋਗੇ ਕਿ ਆਖਰਕਾਰ meeting ਦੇ ਵਿੱਚ ਜਾਣਾ ਜਾਂ ਨਹੀਂ ਜਾਣਾ, ਜਾਂ Punjab ਸਰਕਾਰ ਦੇ ਨਾਲ ਉਸ ਸਮੇਂ meeting ਕਰਨੀ ਹੈ ਜਾਂ ਨਹੀਂ?
ਬਿਲਕੁਲ ਜੀ ਬਿਲਕੁਲ, ਅਸੀਂ ਦੋਏ ਫੋਰਮਾਂ ਬੈਠ ਕੇ ਇਹ ਤੇ ਬਿਲਕੁਲ ਰਣਨੀਤੀ ਤੈਅ ਕਰਾਂਗੇ ਕਿ ਜੇ 4 ਮਈ ਵਾਲੀ meeting ਦੇ ਵਿੱਚ Punjab ਸਰਕਾਰ ਬਹਿੰਦੀ ਹੈ ਤੇ ਆਪਾਂ ਫਿਰ ਬਹਿਣਾ ਜਾਂ ਨਹੀਂ ਬਹਿਣਾ, ਉਹ ਜੇ ਬੈਠ ਕੇ ਡਿਸਕਸ ਕਰਾਂਗੇ।
ਰਾਏ ਸਾਹਿਬ, Dallewal ਸਾਹਿਬ ਨੇ ਜਦੋਂ ਮਰਨ ਵਰਤ ਖਤਮ ਕੀਤਾ ਤਾਂ ਉਸ ਸਮੇਂ ਦੇ ਉੱਤੇ KMM ਜਿਹੜਾ ਹੈ ਜ਼ਿਆਦਾ ਨਜ਼ਰ ਨਹੀਂ ਆਇਆ, ਉਹ ਦੂਰੀ ਕੋਈ ਕਾਰਨਾਂ ਦੇ ਕਰਕੇ ਸੀਗੀ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਅੱਜ meeting ਉਹਨਾਂ ਦੀ ਜਿਹੜੀ SKM non political ਦੀ ਸੀ, ਸਾਡੀ ਕੱਲ੍ਹ ਹੈ KMM ਦੀ। ਸੋ ਉਸ ਤੋਂ ਬਾਅਦ ਦੋਏ ਫੋਰਮਾਂ ਅੱਗੇ ਵੀ ਏਦਾਂ ਹੁੰਦੀ ਰਹੀ। ਅਸੀਂ ਸ਼ੰਭੂ ਤੇ meeting ਕਰਿਆ ਕਰਦੇ ਸੀ, ਉਹ ਖਨੌਰੀ ਤੇ ਕਰਦੇ ਸੀ, ਫਿਰ ਅਸੀਂ ਇਕੱਠੇ ਕਰਦੇ ਸੀ। ਸੋ ਇਹ ਕੋਈ ਏਦਾਂ ਦਾ ਨਹੀਂ ਹੈਗਾ, ਕੋਈ ਵਖਰੇਵਾਂ ਨਹੀਂ ਹੈਗਾ। ਸੋ ਇਹ ਜਿਸ ਦਿਨ ਜਿਹੜਾ ਮਰਨ ਵਰਤ ਜਦੋਂ ਰੱਖਿਆ ਸੀ Dallewal ਸਾਹਿਬ ਨੇ, ਉਦੋਂ ਵੀ ਅਸੀਂ KMM ਨੇ ਕਿਹਾ ਸੀ ਵੀ ਤੁਹਾਡੀ ਆਪਣੀ ਇੱਛਾ, ਸਵੈ ਇੱਛਾ ਮੁਤਾਬਕ ਤੁਸੀਂ ਰੱਖ ਰਹੇ ਹੋ, ਅਸੀਂ ਭੁੱਖ ਹੜਤਾਲ ਦੇ ਹੱਕ 'ਚ ਨਹੀਂ ਹੈਗੇ, ਪਰ ਫਿਰ ਵੀ ਅਸੀਂ ਸਮਰਥਨ ਕਰਦੇ ਹਾਂ ਕਿ ਉਹ ਇਕੱਠੇ ਲੜ ਰਹੇ ਆ ਤੇ ਤੁਹਾਡੇ ਨਾਲ ਆ ਬਿਲਕੁਲ।
ਤੇ Dallewal ਸਾਹਿਬ ਨੇ ਕੀ
ਹੁਣ ਵੀ ਅਸੀਂ ਕੋਈ ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹਨਾਂ ਦੇ ਨਾਲ ਆ।
ਰਾਏ ਸਾਹਿਬ, ਕੀ ਪਹਿਲਾਂ ਇਹ ਜ਼ਿਕਰ ਕੀਤਾ Dallewal ਸਾਹਿਬ ਨੇ ਕਿ ਉਹ ਮਰਨ ਵਰਤ ਆਪਣਾ ਖਤਮ ਕਰਨ ਜਾ ਰਹੇ ਨੇ? ਜਿਸ ਤਰੀਕੇ ਤੁਸੀਂ ਕਿਹਾ ਕਿ KMM ਵੀ ਬੇਨਤੀਆਂ ਕਰ ਰਿਹਾ ਸੀ, ਕਿ ਉਸ ਤੋਂ ਪਹਿਲਾਂ ਕੋਈ ਚਰਚਾ ਹੋਈ ਮਰਨ ਵਰਤ ਖਤਮ ਕਰਨ ਤੋਂ ਪਹਿਲਾਂ?
ਨਹੀਂ, ਸਾਡੇ ਨਾਲ ਅਜੇ ਕੋਈ ਚਰਚਾ ਨਹੀਂ ਹੋਈ, KMM ਨਾਲ ਇਸ ਸੰਬੰਧ 'ਚ ਕੋਈ ਚਰਚਾ ਨਹੀਂ ਹੋਈ। ਜਿਹੜੀ ਹੈਗੀ ਗੱਲ, ਅਸੀਂ ਹਾਂ ਇਹ ਕਹਿ ਜ਼ਰੂਰ ਰਹੇ ਸੀ ਉਹਨਾਂ ਨੂੰ, Dallewal ਸਾਹਿਬ ਨੂੰ, ਕਿ ਅਸੀਂ ਤਾਂ ਜਿਸ ਦਿਨ ਭਾਰਤ ਸਰਕਾਰ ਨੇ ਪਹਿਲੀ meeting ਦੇ ਦਿੱਤੀ ਸੀ ਦੁਬਾਰਾ ਤੋਂ, ਅਸੀਂ ਉਸ ਦਿਨ ਵੀ ਕਿਹਾ ਸੀ Dallewal ਸਾਹਿਬ ਨੂੰ, ਤੇ ਹੁਣ ਵੀ ਜਿਸ ਦਿਨ ਨਹੀਂ ਸਾਨੂੰ ਅਰੈਸਟ ਕਰਕੇ ਮੋਰਚਾ ਚੁੱਕਿਆ ਉਸ ਦਿਨ ਵੀ ਕਿਹਾ ਸੀ। ਸੋ ਕੋਈ ਗੱਲ ਨਹੀਂ, ਅਸੀਂ ਤਾਂ ਆਖ ਹੀ ਰਹੇ ਸੀ, ਕੋਈ ਗੱਲ ਨਹੀਂ, ਉਹ ਸਾਡੇ ਵਾਲੀ ਗੱਲ ਤੇ ਉਹਨਾਂ ਨੇ ਮੋਹਰ ਲਾਈ ਹੈ, ਕੋਈ ਐਡੀ ਗੱਲ ਨਹੀਂ, ਆਪਾਂ ਇਕੱਠੇ ਆਏ ਤੇ ਏਕੇ ਚੋਂ।
ਠੀਕ ਹੈ। ਪੰਧੇਰ ਸਾਹਿਬ ਕੀ ਕਹਿ ਰਹੇ ਨੇ ਰਾਏ ਸਾਹਿਬ, ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਨੂੰ ਲੈ ਕੇ, meeting ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ?
ਨਹੀਂ, ਕੱਲ ਕਰਾਂਗੇ, ਕਿਉਂਕਿ ਅੱਜ ਹੁਣੇ ਥੋੜੀ ਦੇਰ ਪਹਿਲਾਂ ਮੈਨੂੰ ਪਤਾ ਲੱਗਾ ਪ੍ਰੈਸ ਦੇ ਮਾਧਿਅਮ ਰਾਹੀਂ। ਸੋ ਅਸੀਂ ਹੁਣ ਕੱਲ ਸਾਡੀ meeting ਹੈ, ਪੰਧੇਰ ਸਾਹਿਬ ਵੀ ਆਉਣਗੇ, ਸਾਰੇ ਅਸੀਂ ਇਕੱਠੇ ਹੋਣਾ ਤੇ ਕੱਲ ਅਸੀਂ ਸਾਰੀ ਇਹਦੇ ਬਾਰੇ ਚਰਚਾ ਕਰਾਂਗੇ।
ਕਿੱਥੇ ਹੋ ਰਹੀ ਹੈ ਰਾਏ ਸਾਹਿਬ meeting, ਕਿੱਥੇ ਹੋਣੀ ਹੈ ਕੱਲ ਤੁਹਾਡੀ?
ਕੱਲ ਸਾਡੀ ਲੁਧਿਆਣਾ ਹੋ ਰਹੀ ਜੀ, ਗੁਰਦੁਆਰਾ ਸਿੰਘ ਸਭਾ ਫਿਰੋਜ਼ਪੁਰ ਰੋਡ ਤੇ, ਤੇ ਕੱਲ ਸਾਡੀ meeting ਹੋਈ ਜੀ। 10 ਵਜੇ।
ਠੀਕ ਹੈ, ਠੀਕ ਹੈ ਰਾਏ ਸਾਹਿਬ, ਬਹੁਤ ਧੰਨਵਾਦ ਤੁਸੀਂ ਜੁੜੇ Living India News ਦੇ ਨਾਲ। ਤਾਂ ਕੱਲ KMM ਦੀ ਜਿਹੜੀ meeting ਹੈ ਉਹ ਆਪਸ ਦੇ ਵਿੱਚ ਹੋਏਗੀ। ਜਗਜੀਤ ਸਿੰਘ Dallewal ਦੇ ਵੱਲੋਂ ਦੀ ਇੱਕ ਤਾਂ ਜੋ ਮਰਨ ਵਰਤ ਖਤਮ ਕੀਤਾ ਗਿਆ ਉਸ ਨੂੰ ਲੈ ਕੇ ਵੀ, ਔਰ ਦੂਸਰੇ ਪਾਸੇ ਜੋ ਕੇਂਦਰ ਸਰਕਾਰ ਦੇ ਨਾਲ meeting ਹੋਣੀ ਹੈ ਉਸ ਨੂੰ ਲੈ ਕੇ ਵੀ, ਔਰ ਉਸ ਤੋਂ ਬਾਅਦ ਕਿਸ ਤਰੀਕੇ ਰਣਨੀਤੀ ਬਣਾਉਣੀ ਹੈ ਉਸ ਨੂੰ ਲੈ ਕੇ ਵੀ ਚਰਚਾ ਅੱਗੇ ਹੋਣੀ ਹੈ। ਤਾਂ ਪੰਧੇਰ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਵੱਲੋਂ ਦੀ ਆਪਣਾ ਮਰਨ ਵਰਤ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ meeting ਨੂੰ ਲੈ ਕੇ ਸ਼ੰਭੂ ਮੋਰਚੇ ਦੇ ਵਿਚਾਲੇ ਮਤਭੇਦ ਵੀ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਕਿਤੇ ਨਾ ਕਿਤੇ। Dallewal ਰਾਜ਼ੀ ਨੇ, ਪਰ ਸਰਵਨ ਸਿੰਘ ਪੰਧੇਰ ਫਿਲਹਾਲ ਜਿਹੜੇ ਨੇ ਉਹ ਇਸ ਪੂਰੇ ਕਾਨਫਰੰਸ ਤੋਂ ਦੂਰੀ ਬਣਾ ਕੇ ਰੱਖੇ ਗਏ 4 ਮਈ ਵਾਲੀ meeting ਨੂੰ ਲੈ ਕੇ, ਕਿਉਂਕਿ ਇਸ ਸਮੇਂ ਦੇ ਉੱਤੇ ਸਸਪੈਂਸ ਬਰਕਰਾਰ ਹੈ ਜੋ ਕਿ ਕੇਂਦਰ ਦੇ ਨਾਲ ਹੋਣ ਜਾ ਰਹੀ ਹੈ। Shivraj ਸਿੰਘ ਚੌਹਾਨ ਹੋਰਾਂ ਦੇ ਵੱਲੋਂ ਦੀ ਕੱਲ੍ਹ ਇਸ ਦਾ ਜ਼ਿਕਰ ਕੀਤਾ ਗਿਆ ਸੀ ਕਿ ਕਿਸਾਨਾਂ ਨਾਲ ਮੀਟਿੰਗਾਂ ਜਾਰੀ ਰਹਿਣਗੀਆਂ ਤੇ 4 ਮਈ ਵਾਲੀ ਜਿਹੜੀ meeting ਹੈ ਉਹ ਵੀ ਤੈਅ ਸਮੇਂ ਦੇ ਉੱਤੇ ਹੋਵੇਗੀ। ਤਾਂ 131 ਦਿਨਾਂ ਬਾਅਦ ਹਾਲਾਂਕਿ ਕਿਸਾਨ ਆਗੂ Jagjit ਸਿੰਘ Dallewal ਦੇ ਵੱਲੋਂ ਦੀ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ। ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਮੇਰੇ ਸਾਥੀ ਸੀ, ਲੋਕ ਸੀ ਜੋ ਜੁੜੇ ਹੋਏ ਸੀ ਜਥੇਬੰਦੀ ਦੇ ਨਾਲ ਵੀ, ਉਹ ਲਗਾਤਾਰ ਅਪੀਲ ਕਰ ਰਹੇ ਸੀ ਕਿ ਮਰਨ ਵਰਤ ਜਿਹੜਾ ਹੈ ਉਹਨਾਂ ਦੇ ਵੱਲੋਂ ਖਤਮ ਕੀਤਾ ਜਾਣਾ ਚਾਹੀਦਾ ਹੈ। ਤਾਂ ਉਹਨਾਂ ਦੇ ਵੱਲੋਂ ਹੁਣ ਆਪਣਾ ਮਰਨ ਵਰਤ 131 ਦਿਨ ਬਾਅਦ ਜਿਹੜਾ ਹੈ ਖਤਮ ਕਰ ਦਿੱਤਾ ਗਿਆ। ਪਰ ਉਧਰ 4 ਮਈ ਵਾਲੀ Meeting ਨੂੰ ਲੈ ਕੇ ਸਸਪੈਂਸ ਇਸ ਕਰਕੇ ਬਰਕਰਾਰ ਹੈ ਕਿਉਂਕਿ ਕਿਸਾਨ ਆਗੂ Jagjit ਸਿੰਘ Dallewal ਦੇ ਵੱਲੋਂ ਦੀ ਜਦੋਂ ਮਰਨ ਵਰਤ ਖਤਮ ਕੀਤਾ ਗਿਆ ਤਾਂ ਉਸ ਸਮੇਂ ਦੇ ਦੌਰਾਨ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ 4 ਮਈ ਵਾਲੀ Meeting 'ਚ ਅਸੀਂ ਸ਼ਾਮਲ ਹੋਵਾਂਗੇ, ਕਿਉਂਕਿ ਨਹੀਂ ਤਾਂ ਸਰਕਾਰ ਨੂੰ ਮੌਕਾ ਮਿਲ ਜਾਂਦਾ ਹੈ ਕਿ ਇਹ ਮੀਟਿੰਗਾਂ ਤੋਂ ਭੱਜ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਦਲੀਲਾਂ ਦੇ ਨਾਲ ਹਰਾਵਾਂਗੇ। ਪਰ ਇਹਨਾਂ ਸਭ ਨੂੰ ਲੈ ਕੇ ਹੁਣ ਤੱਕ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਰਾਂ ਦਾ ਕੋਈ ਵੀ ਬਿਆਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਾਲਾਂਕਿ ਮਹਾਪੰਚਾਇਤ ਰੱਖੀ ਗਈ ਸੀ, ਜਿਸ ਸਮੇਂ ਦੇ ਦੌਰਾਨ ਕਿਸਾਨ ਆਗੂ Jagjit ਸਿੰਘ Dallewal ਨੇ ਇਹ ਐਲਾਨ ਕੀਤਾ ਸੀ। ਕਿਸਾਨ ਆਗੂ ਮਨਜੀਤ ਸਿੰਘ ਰਾਏ ਜੀ ਇਸ ਵੇਲੇ ਸਾਡੇ ਨਾਲ ਬਣੇ ਹੋਏ ਨੇ। ਰਾਏ ਸਾਹਿਬ, ਕਿਸਾਨ ਆਗੂ Jagjit ਸਿੰਘ Dallewal ਹੋਰਾਂ ਦੇ ਵੱਲੋਂ ਦੀ ਮਰਨ ਵਰਤ ਖਤਮ ਕਰ ਦਿੱਤਾ ਗਿਆ। ਪਹਿਲਾਂ ਤਾਂ ਇਸ ਨੂੰ ਲੈ ਕੇ ਤੁਸੀਂ ਕਿਸ ਤਰੀਕੇ ਦੇਖ ਰਹੇ ਹੋ?
ਦੇਖੋ, ਅਸੀਂ ਤਾਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪਹਿਲਾਂ ਵੀ Dallewal ਸਾਹਿਬ ਨੂੰ ਬੇਨਤੀ ਕੀਤੀ ਸੀ, ਕਿਉਂਕਿ ਸਰਕਾਰ ਮੂਹਰੇ ਜਾਬਰ ਹੈ ਔਰ ਸਰਕਾਰ ਜਲਦੀ ਮੰਗ ਤੇ ਆਉਣ ਨੂੰ ਤਿਆਰ ਨਹੀਂ, ਔਰ ਜਿਹੜੀ ਸਾਡੀ Punjab ਸਰਕਾਰ ਉਹ ਵੀ ਰਲ ਗਈ ਕੇਂਦਰ ਸਰਕਾਰ ਨਾਲ। ਸੋ ਏਡੇ ਵੱਡੀ ਲੜਾਈ ਦੇ ਵਿੱਚ ਆਪਾਂ ਭੁੱਖ ਹੜਤਾਲ ਕਰਕੇ ਆਪਣਾ ਸਰੀਰ ਲਾਉਣਾ ਉਹ ਠੀਕ ਨਹੀਂ। ਵੱਡੀ ਕੁਰਬਾਨੀ ਸੀ ਉਹਨਾਂ ਦੀ, ਬੜਾ ਤਿਆਗ ਸੀ, ਪਰ ਅਸੀਂ ਉਹਨਾਂ ਨੂੰ ਕਿਹਾ ਬਈ ਸਾਨੂੰ ਇਹੋ ਜਿਹੇ ਲੀਡਰਾਂ ਦੀ ਅਜੇ ਲੋੜ ਹੈ ਤੇ ਇਸ ਮੰਗ ਦੇ ਵਿੱਚ ਜੇ ਤਾਂ ਸਾਨੂੰ ਲੱਗਦਾ ਹੋਵੇ ਸਰਕਾਰ ਤੁਰੰਤ ਮੰਨ ਜਾਏਗੀ ਫਿਰ ਤੇ ਬੇਸ਼ੱਕ ਚੱਲਦਾ ਰਹਿੰਦਾ, ਪਰ ਸਰਕਾਰ ਦੇ ਵੱਲੋਂ ਹਜੇ ਕੋਈ ਦੀਂਹਦਾ ਨਹੀਂ ਰੁੱਖ ਢੰਗ।
ਜੀ। ਜੀ।
ਸੋ ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹ ਵੱਡੀ ਲੜਾਈ ਹੈ, ਇਹਦੇ ਵਿੱਚ ਆਪਾਂ ਜਿਹੜਾ ਅੰਨ ਜਿਹੜਾ ਹੈਗਾ ਉਹ ਨਾ ਛੱਡੀਏ, ਲੜਾਈ ਆਪਾਂ ਲੜੀਏ, ਤਕੜੇ ਹੋ ਕੇ ਲੜੀਏ, ਆਪਣਾ ਤੰਦਰੁਸਤ ਸਰੀਰ ਰੱਖ ਕੇ ਲੜੀਏ। ਸੋ ਉਹਨਾਂ ਨੇ ਸਾਡੀ ਜਿਹੜੀ ਗੱਲ ਸੀ ਉਹਨੂੰ ਮੰਨਿਆ, ਸਾਰਿਆਂ ਦੀ, ਜਿੰਨੇ ਆਗੂ ਸੀਗੇ ਸਾਰਿਆਂ ਦੇ ਕਹਿਣ ਤੇ। ਸੋ ਮੈਂ ਸਮਝਦਾ ਚੰਗੀ ਗੱਲ ਹੈ ਜੇ ਉਹਨਾਂ ਨੇ ਅੱਜ ਇਹ ਜਿਹੜੀ ਭੁੱਖ ਹੜਤਾਲ ਖਤਮ ਕੀਤੀ ਹੈ।
ਜੀ ਰਾਏ ਸਾਹਿਬ, ਇੱਕ ਇਹ ਜ਼ਿਕਰ ਹੈ ਕਿ 4 ਮਈ ਤਰੀਕ ਨੂੰ ਜਿਹੜੀ Meeting ਹੋਣੀ ਹੈ, 4 ਮਈ ਨੂੰ ਜਿਹੜੀ Meeting ਹੋਣੀ ਹੈ, ਉਸ ਦੇ ਵਿੱਚ ਕੀ KMM ਸ਼ਾਮਲ ਹੋਏਗਾ?
ਸੋ ਅੱਗੇ ਤੋਂ ਆਪਾਂ ਇਕੱਠੇ ਹੋ ਕੇ ਲੜੀਏ।
ਕਿਉਂਕਿ ਜਗਜੀਤ ਸਿੰਘ Dallewal ਹੋਰਾਂ ਨੇ ਕਿਹਾ ਕਿ ਉਹ ਸ਼ਾਮਲ ਹੋਣਗੇ, ਭੱਜਦੇ ਨਹੀਂ ਉਹ ਕਹਿੰਦੇ ਮੀਟਿੰਗਾਂ ਤੋਂ, ਤਾਂ ਕੀ KMM ਸ਼ਾਮਲ ਹੋਏਗਾ ਉਸ 'ਚ?
ਬਿਲਕੁਲ, ਅਸੀਂ ਦੇਖੋ ਮੀਟਿੰਗਾਂ ਤੋਂ ਅਸੀਂ ਵੀ ਕਦੇ ਨਹੀਂ ਭੱਜੇ, ਟੇਬਲ ਟਾਕ ਨਾਲ ਗੱਲਾਂ ਹੋਇਆ ਕਰਦੀਆਂ, ਟੇਬਲ ਟਾਕ ਤੋਂ ਕਦੇ ਨਹੀਂ ਭੱਜੇ ਔਰ ਇਕੱਠੇ ਆ ਸਾਰੇ ਇਸ ਗੱਲ ਤੇ। KMM ਔਰ SKM non political ਨੇ ਰਲ ਕੇ ਇਹ ਅੰਦੋਲਨ ਹੁਣ ਤੱਕ ਲੜਿਆ। ਬੇਸ਼ੱਕ ਸਰਕਾਰ ਨੇ ਜ਼ਬਰ ਕੀਤਾ, ਇਸ ਜ਼ਬਰ ਦਾ ਸਾਹਮਣਾ ਦੋਨੇ ਫੋਰਮਾਂ ਨੇ ਡਟ ਕੇ ਕੀਤਾ ਔਰ ਇਸ ਕਰਕੇ ਅਸੀਂ ਇਕੱਠੇ ਹਾਂ ਤੇ ਜੇ ਕੋਈ Meeting ਆਊਗੀ ਉਹਦੇ ਇਕੱਠੇ ਜਾਵਾਂਗੇ ਵੀ ਔਰ ਬਿਲਕੁਲ ਅਸੀਂ ਬੈਠ ਕੇ ਪਹਿਲਾਂ ਰਣਨੀਤੀ ਤੈਅ ਕਰਾਂਗੇ।
ਜੀ। ਰਾਏ ਸਾਹਿਬ, ਕੇਂਦਰ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ 4 ਨੂੰ Meeting ਉਸੇ ਤਰੀਕੇ ਹੋਏਗੀ, ਮੀਟਿੰਗਾਂ ਜਾਰੀ ਰਹਿਣਗੀਆਂ, ਪਰ 19 ਮਾਰਚ ਨੂੰ ਜੋ ਹੋਇਆ ਸੀ ਉਸ ਤੋਂ ਬਾਅਦ ਭਰੋਸਾ ਹੈ ਸਰਕਾਰਾਂ ਦੇ ਉੱਤੇ ਕਿ ਉਸ ਤੋਂ ਬਾਅਦ ਉਸ ਤਰੀਕੇ ਦੀ ਕਾਰਵਾਈ ਦੁਬਾਰੇ ਨਹੀਂ ਹੋਏਗੀ?
ਦੇਖੋ, ਇਹ ਤਾਂ ਜਿਹੜੀ ਸਰਕਾਰ ਹੈ ਬਿਲਕੁਲ, ਖਾਸ ਕਰ ਸਾਡੀ Punjab ਸਰਕਾਰ ਤੇ ਤਾਂ ਬੇਭਰੋਸਗੀ ਹੋ ਗਈ ਬਿਲਕੁਲ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਵੀ meeting 'ਚ ਬੁਲਾ ਕੇ ਜਿਨ੍ਹਾਂ ਨਾਲ meeting ਕਰਨੀ ਆ ਉਹ ਕਰ ਲੈਣਾ, ਜਾਂ ਕਿਸਾਨ ਆਗੂ ਹੋਣ ਜਾਂ ਕੋਈ ਹੋਰ ਹੋਣ। ਹੁਣ ਮੇਰਾ ਖਿਆਲ ਕਿਸਾਨ ਆਗੂ ਹੀ ਨਹੀਂ, ਕੋਈ ਵੀ ਧਿਰ, ਜਿਹੜੇ ਟੀਚਰ ਹੋਣਗੇ, ਕੋਈ ਸਾਡੀਆਂ ਨਰਸ ਭੈਣਾਂ ਹੋਣਗੀਆਂ, ਕੋਈ ਵੀ ਜਦੋਂ ਇਹ meeting ਤੇ Punjab ਸਰਕਾਰ ਦੀ meeting ਨਾਲ ਜਾਇਆ ਕਰਨਗੇ, ਖਾਸ ਕਰ ਜਿਹੜੀ ਇਹ ਆਮ ਆਦਮੀ ਪਾਰਟੀ ਦੇ ਭਰੋਸੇ ਪੈਦਾ ਹੋਏ।
ਬਿਲਕੁਲ ਠੀਕ ਹੈ। ਰਾਏ ਸਾਹਿਬ, ਤੁਹਾਨੂੰ ਲੱਗਦਾ ਹੈ ਕਿ meeting ਦੇ ਵਿੱਚ ਜਾਣਾ ਚਾਹੀਦਾ ਹੈ 19 ਮਾਰਚ ਨੂੰ ਜੋ ਹੋਇਆ?
ਦੇਖੋ, meeting ਜਿਹੜੀ ਆ ਭਾਰਤ ਸਰਕਾਰ ਨਾਲ ਤੇ ਕਰਾਂਗੇ, ਬਾਕੀ Punjab ਸਰਕਾਰ ਨਾਲ ਕੀ ਕਰਨਾ ਹੈ, ਕਿਉਂਕਿ ਤਸ਼ੱਦਦ Punjab ਸਰਕਾਰ ਨੇ ਕੀਤਾ ਹੈ।
ਜੀ,
ਸੋ Punjab ਸਰਕਾਰ ਦੇ ਨਾਲ ਜਿਹੜੀ ਆ ਉਹ ਬੈਠ ਕੇ ਅਸੀਂ ਰਣਨੀਤੀ ਤੈਅ ਕਰਾਂਗੇ ਦੋਏ ਫੋਰਮਾਂ ਕਿ Punjab ਸਰਕਾਰ ਨੂੰ ਵਿੱਚ ਬੈਠਣਾ Punjab ਸਰਕਾਰ ਦੇ ਨਾਲ ਜਾਂ ਨਹੀਂ ਬਹਿਣਾ।
ਯਾਨੀ ਕਿ 4 ਮਈ ਤੋਂ ਪਹਿਲਾਂ ਤੁਹਾਡੀ Punjab ਸਰਕਾਰ ਨਾਲ ਤੁਸੀਂ meeting ਕਰਨਾ ਚਾਹੁੰਦੇ ਹੋ?
ਨਹੀਂ, Punjab ਸਰਕਾਰ ਨਹੀਂ, ਭਾਰਤ ਸਰਕਾਰ ਦੀ ਮੰਗ ਜਿਹੜੀਆਂ ਸਾਡੀਆਂ ਭਾਰਤ ਸਰਕਾਰ ਨਾਲ ਉਹ meeting ਕਰਾਂਗੇ। Punjab ਸਰਕਾਰ ਨਾਲ ਤਾਂ ਹਜੇ ਬੈਠਾਂਗੇ ਆਪਸ ਵਿੱਚ ਅਸੀਂ ਜਿਹੜੇ ਦੋਏ ਫੋਰਮਾਂ ਤੇ ਆਪਸ ਵਿੱਚ ਦੋਏ ਫੋਰਮਾਂ ਬੈਠ ਕੇ ਡਿਸਕਸ ਕਰਾਂਗੇ Punjab ਸਰਕਾਰ ਨਾਲ ਬਹਿਣਾ ਜਾਂ ਨਹੀਂ ਬਹਿਣਾ।
ਜੀ ਠੀਕ ਹੈ, ਤੇ ਯਾਨੀ ਕਿ 4 ਮਈ ਵਾਲੀ meeting ਤੋਂ ਪਹਿਲਾਂ ਤੁਸੀਂ ਆਪਸ ਦੇ ਵਿੱਚ ਫੋਰਮ ਜਿਹੜੇ ਨੇ ਉਹ meeting ਕਰੋਗੇ ਕਿ ਆਖਰਕਾਰ meeting ਦੇ ਵਿੱਚ ਜਾਣਾ ਜਾਂ ਨਹੀਂ ਜਾਣਾ, ਜਾਂ Punjab ਸਰਕਾਰ ਦੇ ਨਾਲ ਉਸ ਸਮੇਂ meeting ਕਰਨੀ ਹੈ ਜਾਂ ਨਹੀਂ?
ਬਿਲਕੁਲ ਜੀ ਬਿਲਕੁਲ, ਅਸੀਂ ਦੋਏ ਫੋਰਮਾਂ ਬੈਠ ਕੇ ਇਹ ਤੇ ਬਿਲਕੁਲ ਰਣਨੀਤੀ ਤੈਅ ਕਰਾਂਗੇ ਕਿ ਜੇ 4 ਮਈ ਵਾਲੀ meeting ਦੇ ਵਿੱਚ Punjab ਸਰਕਾਰ ਬਹਿੰਦੀ ਹੈ ਤੇ ਆਪਾਂ ਫਿਰ ਬਹਿਣਾ ਜਾਂ ਨਹੀਂ ਬਹਿਣਾ, ਉਹ ਹਜੇ ਬੈਠ ਕੇ ਡਿਸਕਸ ਕਰਾਂਗੇ।
ਰਾਏ ਸਾਹਿਬ, Dallewal ਸਾਹਿਬ ਨੇ ਜਦੋਂ ਮਰਨ ਵਰਤ ਖਤਮ ਕੀਤਾ ਤਾਂ ਉਸ ਸਮੇਂ ਦੇ ਉੱਤੇ KMM ਜਿਹੜਾ ਹੈ ਜ਼ਿਆਦਾ ਨਜ਼ਰ ਨਹੀਂ ਆਇਆ, ਉਹ ਦੂਰੀ ਕੋਈ ਕਾਰਨਾਂ ਦੇ ਕਰਕੇ ਸੀਗੀ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਅੱਜ meeting ਉਹਨਾਂ ਦੀ ਜਿਹੜੀ SKM non political ਦੀ ਸੀ, ਸਾਡੀ ਕੱਲ੍ਹ ਹੈ KMM ਦੀ। ਸੋ ਉਸ ਤੋਂ ਬਾਅਦ ਦੋਏ ਫੋਰਮਾਂ ਅੱਗੇ ਵੀ ਏਦਾਂ ਹੁੰਦੀ ਰਹੀ। ਅਸੀਂ ਸ਼ੰਭੂ ਤੇ meeting ਕਰਿਆ ਕਰਦੇ ਸੀ, ਉਹ ਖਨੌਰੀ ਤੇ ਕਰਦੇ ਸੀ, ਫਿਰ ਅਸੀਂ ਇਕੱਠੇ ਕਰਦੇ ਸੀ। ਸੋ ਇਹ ਕੋਈ ਏਦਾਂ ਦਾ ਨਹੀਂ ਹੈਗਾ, ਕੋਈ ਵਖਰੇਵਾਂ ਨਹੀਂ ਹੈਗਾ। ਸੋ ਇਹ ਜਿਸ ਦਿਨ ਜਿਹੜਾ ਮਰਨ ਵਰਤ ਜਦੋਂ ਰੱਖਿਆ ਸੀ Dallewal ਸਾਹਿਬ ਨੇ, ਉਦੋਂ ਵੀ ਅਸੀਂ KMM ਨੇ ਕਿਹਾ ਸੀ ਵੀ ਤੁਹਾਡੀ ਆਪਣੀ ਇੱਛਾ, ਸਵੈ ਇੱਛਾ ਮੁਤਾਬਕ ਤੁਸੀਂ ਰੱਖ ਰਹੇ ਹੋ, ਅਸੀਂ ਭੁੱਖ ਹੜਤਾਲ ਦੇ ਹੱਕ 'ਚ ਨਹੀਂ ਹੈਗੇ, ਪਰ ਫਿਰ ਵੀ ਅਸੀਂ ਸਮਰਥਨ ਕਰਦੇ ਹਾਂ ਕਿ ਉਹ ਇਕੱਠੇ ਲੜ ਰਹੇ ਆ ਤੇ ਤੁਹਾਡੇ ਨਾਲ ਆ ਬਿਲਕੁਲ।
ਜੀ, ਤੇ Dallewal ਸਾਹਿਬ ਨੇ ਕੀ ਪਹਿਲਾਂ ਰਾਏ ਸਾਹਿਬ, ਕੀ ਪਹਿਲਾਂ ਇਹ ਜ਼ਿਕਰ ਕੀਤਾ Dallewal ਸਾਹਿਬ ਨੇ ਕਿ ਉਹ ਮਰਨ ਵਰਤ ਆਪਣਾ ਖਤਮ ਕਰਨ
ਹੁਣ ਵੀ ਅਸੀਂ ਕੋਈ ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹਨਾਂ ਦੇ ਨਾਲ ਆ।